ਸਵੇਰੇ ਸਵੇਰੇ ਕਿੰਨਾ ਵਧੀਆ ਲੱਗਦਾ ਜਾਨਵਰ, ਪੰਛੀ ਬੋਲਦੇ। ਥੋੜ੍ਹਾ ਜਿਹਾ ਮੌਸਮ ਵਧੀਆ ਹੈਗਾ, ਬੱਦਲ ਹੈਗੇ ਆ, ਬਾਰਿਸ਼ ਬਰੀਕ ਬਰੀਕ ਕਣੀਆਂ ਥੋੜ੍ਹੀਆਂ ਜਿਹੀਆਂ ਪੈ ਰਹੀਆਂ, ਵਧੀਆ ਲੱਗਿਆ। ਹਵਾ ਚੱਲਦੀ ਠੰਡੀ ਠੰਡੀ। ਆਵਾਜ਼ ਬੜੀ ਵਧੀਆ ਲੱਗੀ ਪੰਛੀਆਂ ਦੀ। ਰੱਬ ਦਾ ਜ਼ਿਕਰ ਹੋ ਰਿਹਾ। ਸਵੇਰ ਦਾ ਟਾਈਮ। ਆ ਪੁੱਤ ਦਰਵੇਸ, ਇਹ ਦਰਵੇਸ ਕਹਿੰਦੇ ਆ, ਆਪਾਂ ਨੂੰ ਦਰਵੇਸ ਕਹਿਣਾ ਚਾਹੀਦਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਨਾ ਕੁੱਤਾ ਹੋਰ, ਇਹ ਚੀਜ਼ਾਂ ਨਹੀਂ ਕਹਿਣੀਆਂ ਚਾਹੀਦੀਆਂ। ਦਰਵੇਸ। ਲੱਸੀ ਪੀ ਲਈ? ਦੁੱਧ ਹੈਂ? ਇਹ ਰਾਖੀ ਬਹੁਤ ਕਰਦੀ ਹੈ, ਮਾੜੇ ਵੀ ਖੜਕਾ ਹੁੰਦਾ ਉਦੋਂ ਹੀ ਬਸ ਫਿਰ ਚੱਕ ਦੇਣਾ ਕੰਮ ਇਹਨੇ। ਉਹਨਾਂ ਲੱਸੀ ਲੁੱਸੀ ਤੈਨੂੰ। ਗੁਰੂ ਘਰ ਚੱਲ ਰਿਹਾ ਪਾਠ। ਆਇਆ ਨਹੀਂ ਕੋਈ ਸ਼ਿਕਾਰੀ ਹੈ ਉਧਰ ਵੇ ਜੀ। ਕਿੰਨੀ ਵਧੀਆ ਲੱਗਦੀ ਆ ਨਾ ਰੱਬ ਦੀ ਕੁਦਰਤ, ਜੀਵ ਜੰਤੂ ਪੰਛੀ, ਰੱਬ ਦਾ ਜ਼ਿਕਰ। ਸਵੇਰ ਦਾ ਟਾਈਮ, ਮੌਸਮ ਹੋਵੇ ਠੰਡਾ, ਦੇਖੋ ਕਿੰਨਾ ਵਧੀਆ, ਥੋੜ੍ਹੇ ਬਰੀਕ ਬਰੀਕ ਕਣੀਆਂ ਪੈਂਦੀਆਂ, ਕਿੰਨਾ ਵਧੀਆ ਲੱਗਦਾ।
ਸਭ ਤੋਂ ਪਹਿਲਾਂ ਰੋਟੀ ਸਾਨੂੰ ਰੱਬ ਨੇ ਦਰਵੇਸ ਨੂੰ ਦਿੱਤੀ ਸੀਗੀ। ਇਸ ਜਾਨਵਰ ਨੂੰ ਦਰਵੇਸ ਕਹਿੰਦੇ ਆ। ਸਭ ਤੋਂ ਪਹਿਲਾਂ ਰੋਟੀ ਦਰਵੇਸ ਨੂੰ ਮਿਲੀ ਸੀ। ਫਿਰ ਦਰਵੇਸ ਨੇ ਕਿਹਾ ਸੀ, ਮੇਰਾ ਕੀ ਆ, ਮੈਂ ਤਾਂ ਮੰਗ ਕੇ ਸਾਰ ਲੂੰ, ਵੀ ਤੂੰ ਬੰਦੇ ਨੂੰ ਰੋਟੀ ਦੇ ਦੇ। ਬੰਦਾ ਸਾਡਾ ਅੱਜ ਕੱਲ੍ਹ ਡੰਡੇ ਮਾਰਦਾ, ਮਾਰ ਦਿੰਦਾ, ਕੁੱਟਦਾ, ਅਤੇ ਇਹਨਾਂ ਨੇ ਸਾਨੂੰ ਰੋਟੀ ਦਿੱਤੀ ਸੀ। ਠੀਕ ਹੈ। ਦਰਵੇਸ ਕੱਢ ਗੇੜਾ ਗਿਆ, ਹੋ ਗਿਆ।